ਬਿਲਗਾ ਦੇ ਬਲੂ ਮੂਨ ਰੈਸਟੋਰੈਂਟ ਵਿਖੇ ਇੰਟਰਨੈਸ਼ਨਲ ਲਾਇਨ ਕਲੱਬ ਬਿਲਗਾ ਆਸਥਾ ਦੀ ਇੱਕ ਵਿਸ਼ੇਸ਼ ਮੀਟਿੰਗ ਲਾਇਨ ਸੁਖਰਾਮ ਦੀ ਪ੍ਰਧਾਨਗੀ ਹੇਠ ਪ੍ਰੇਅਰ ਕਰਨ ਉਪਰੰਤ ਸ਼ੁਰੂ ਹੋਈ। ਬੀਤੇ ਸਾਲ ਵਿੱਚ ਕਲੱਬ ਵੱਲੋਂ ਕੀਤੇ ਗਏ ਕੰਮਾਂ ਦੀ ਸਮੀਖਿਆ ਕੀਤੀ ਗਈ ਅਤੇ ਸਰਬਸੰਮਤੀ ਨਾਲ ਲਾਇਨ ਭੁਪਿੰਦਰ ਸਿੰਘ ਨੂੰ ਸਾਲ ਦੋ ਹਜ਼ਾਰ ਪੱਚੀ-ਛੱਬੀ ਲਈ ਪ੍ਰਧਾਨ ਚੁਣਿਆ ਗਿਆ। ਇਸ ਦੇ ਨਾਲ ਹੀ ਬਾਕੀ ਟੀਮ ਲਾਇਨ ਬਹਾਦਰ ਸਿੰਘ ਸੈਕਟਰੀ, ਲਾਇਨ ਤੀਰਥ ਰਾਮ ਕੈਸ਼ੀਅਰ, ਸਤੀਸ਼ ਕੁਮਾਰ ਸਹਾਇਕ ਕੈਸ਼ੀਅਰ ਅਤੇ ਲਾਇਨ ਸੁਖਰਾਮ ਨੂੰ ਪੀਆਰਓ ਚੁਣਿਆ ਗਿਆ। ਕਲੱਬ ਦੇ ਬਾਕੀ ਮੈਂਬਰਾਂ lion principal Ravi Sharma, lion Kamaljit Kalia, lion Pushkar Kumar, lion Vijay Kumar, lion Kashmiri Lal, lion Deepak Kumar ਅਤੇ ਲਾਇਨ ਜਤਿੰਦਰ ਕੁਮਾਰ ਨੇ ਨਵੀਂ ਚੁਣੀ ਗਈ ਟੀਮ ਨੂੰ ਵਧਾਈ ਦਿੱਤੀ। ਇਸ ਮੌਕੇ ਨਵੇਂ ਚੁਣੇ ਗਏ ਲਾਇਨ ਭੁਪਿੰਦਰ ਕੁਮਾਰ ਨੇ ਕਿਹਾ, ਉਹਨਾਂ ਨੂੰ ਜੋ ਵੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਉਣਗੇ ਅਤੇ ਵੱਧ ਤੋਂ ਵੱਧ ਪ੍ਰੋਜੈਕਟ ਕਰਨਗੇ, ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਚੱਲਣਗੇ। ਲਾਇਨ ਪ੍ਰਿੰਸੀਪਲ ਰਵੀ ਸ਼ਰਮਾ ਨੇ ਸਾਰਿਆਂ ਦਾ ਧੰਨਵਾਦ ਕੀਤਾ। ਰਾਸ਼ਟਰੀ ਗਾਨ ਕਰਕੇ ਮੀਟਿੰਗ ਸਮਾਪਤ ਕੀਤੀ ਗਈ। ਆਰਐਸਬੀ ਨਿਊਜ਼ ਤੋਂ ਪੱਤਰਕਾਰ ਵਿਜੇ ਬਾਬਾ ਦੇ ਨਾਲ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਮੈਂ lion Vijay Kumar, District Chairman, Media Coverage, Lion Club Bilga Aastha ਤੋਂ ਤੁਹਾਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਹਾਂ ਬਈ ਜਿਹੜੀ ਸਾਡੀ ਡਿਸਟ੍ਰਿਕਟ ਹੈਗਾ, ਫਿਲੌਰ ਦਰਿਆ ਤੋਂ ਲੈ ਕੇ ਲੇਹ ਲਦਾਖ ਤੱਕ ਇੱਕ ਸਾਡਾ ਡਿਸਟ੍ਰਿਕਟ ਹੈਗਾ ਤਿੰਨ ਸੌ ਇੱਕੀ ਡੀ। ਉਹਦੇ ਵਿੱਚ ਸਾਰੀਆਂ ਕਲੱਬਾਂ ਦੇ ਇੱਕ ਸੌ ਸੱਤਰ ਪਝੱਤਰ ਕਲੱਬਾਂ ਆ ਡਿਸਟ੍ਰਿਕਟ ਦੇ ਵਿੱਚ। ਉਹ ਸਾਰਿਆਂ ਦੀ ਹਰ ਸਾਲ ਨਵੇਂ ਪ੍ਰਧਾਨ, ਨਵੀਂ ਟੀਮ ਚੁਣੀ ਜਾਂਦੀ ਹੈ ਸਾਰਿਆਂ ਦੀ। ਤੇ ਸਾਡੀ ਜਿਹੜੀ ਕਲੱਬ ਹੈਗੀ ਲਾਇਨ ਕਲੱਬ ਬਿਲਗਾ ਆਸਥਾ, ਇਹਦੇ ਅੱਜ ਸਾਡੀ ਮੀਟਿੰਗ ਹੋਈ ਇੱਥੇ। ਮੀਟਿੰਗ ਦੇ ਵਿੱਚ ਸਰਬਸੰਮਤੀ ਦੇ ਨਾਲ ਪ੍ਰਧਾਨ ਲਾਇਨ ਭੁਪਿੰਦਰ ਕੁਮਾਰ ਕੈਂਥ ਨੂੰ ਚੁਣਿਆ ਗਿਆ, ਸੈਕਟਰੀ ਲਾਇਨ ਬਹਾਦਰ ਸਿੰਘ, ਕੈਸ਼ੀਅਰ ਲਾਇਨ ਤੀਰਥਰਾਮ, ਸਹਾਇਕ ਕੈਸ਼ੀਅਰ ਲਾਇਨ ਤੀਰਥਰਾਮ, ਸਤੀਸ਼ ਕੁਮਾਰ, ਪੀਆਰਓ ਸੁਖਰਾਮ ਸਿੱਧਮ। ਇਹ ਟੀਮ ਜਿਹੜੀ ਹੈ ਨਵੀਂ ਚੁਣੀ ਗਈ ਆ। ਸਭ ਤੋਂ ਪਹਿਲਾਂ ਮੈਂ ਨਵੀਂ ਚੁਣੀ ਗਈ ਟੀਮ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ ਅ, ਜਿਸ ਤਰ੍ਹਾਂ ਮੈਂ ਸਾਰੇ ਪੋਸਟਾਂ ਨਿਭਾ ਚੁੱਕਾ ਆ, ਇਸੇ ਤਰ੍ਹਾਂ ਅ, ਇਹ ਜਿਹੜੀ ਨਵੀਂ ਚੁਣੀ ਗਈ ਟੀਮ ਆ, ਇਹ ਸਭ ਤੋਂ ਵੱਧ ਤੋਂ ਵੱਧ ਵਧੀਆ ਪ੍ਰੋਜੈਕਟ ਕਰਨਗੇ। ਲਾਇਨ ਕਲੱਬ, ਇੱਥੇ ਮੈਂ ਦੱਸਣਾ ਚਾਹੁੰਦਾ ਕਿ ਸਾਡੀਆਂ ਜਿਹੜੀ ਲਾਇਨ ਕਲੱਬ ਆ, ਉਹ ਜਿਹੜੇ ਸਮਾਜਿਕ ਕੰਮ ਜਿਹੜੇ ਹੈਗੇ, ਸੇਵਾ ਦੇ ਕਾਰਜ ਕਰਦੇ ਆ। ਸਾਰਾ ਸਾਲ ਨਵੇਂ ਪ੍ਰਧਾਨ ਦੀ ਪ੍ਰਧਾਨਗੀ ਹੇਠ ਜਿੰਨੇ ਵੀ ਪ੍ਰੋਜੈਕਟ ਹੋਣੇ, ਜਿੰਨੀਆਂ ਮੀਟਿੰਗਾਂ ਹੋਣੀਆਂ, ਨਵੇਂ ਪ੍ਰਧਾਨ ਦੀ ਪ੍ਰਧਾਨਗੀ ਹੇਠ ਹੋਣਗੀਆਂ। ਤੇ ਅੱਜ ਇੱਥੇ ਹਾਜ਼ਰ ਲਾਇਨ ਕਲੱਬ ਦੇ- ਦੇ ਮੈਂਬਰ ਜਿਹੜੇ ਲਾਇਨ ਪ੍ਰਿੰਸੀਪਲ ਰਵੀ ਸ਼ਰਮਾ ਜੀ, ਬਹੁਤ ਹੀ ਸਤਿਕਾਰਯੋਗ ਹਨ, ਲਾਇਨ ਕਮਲਜੀਤ ਕਾਲੀਆ ਜੀ, ਲਾਇਨ ਪੁਸ਼ਕਰ ਅ- ਅਰੋੜਾ ਜੀ, ਲਾਇਨ ਕਸ਼ਮੀਰੀ ਲਾਲ ਜੀ, ਲਾਇਨ ਦੀਪਕ ਕੁਮਾਰ ਤੇ ਲਾਇਨ ਜਤਿੰਦਰ ਕੁਮਾਰ ਜੀ ਅੱਜ ਇੱਥੇ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਆ ਤੇ ਸਾਰਿਆਂ ਨੇ ਅ, ਬਹੁਤ ਵਧੀਆ ਢੰਗ ਦੇ ਨਾਲ ਟੀਮ ਨੂੰ ਜਿਹੜੀਆਂ ਮੁਬਾਰਕਬਾਦ ਦਿੱਤੀ ਆ। ਤੇ ਇੱਕ ਵਾਰ ਫਿਰ ਮੈਂ ਪ੍ਰਧਾਨ ਜੀ ਤੋਂ, ਜਿਵੇਂ ਕਿ ਪ੍ਰਧਾਨ ਜੀ ਨੇ ਕਿਹਾ ਹੈ, ਵਿਸ਼ਵਾਸ ਦਵਾਇਆ ਹੈ ਕਿ ਜੋ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣਗੇ। ਮੈਂ ਇਹੀ ਆਸ ਕਰਦਾ ਹੋਇਆ ਇੱਕ ਵਾਰ ਫਿਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ। ਜੈ ਹਿੰਦ, ਜੈ ਲਾਇਨਿਜ਼ਮ। Thank you.